ਚਾਰ ਪ੍ਰਸ਼ਾਦੇ ਹੀ ਆ ਪਕਾਉਣੇ, ਗੁੱਸਾ ਨਾ ਕਰਿਓ ਇਸ ਗੱਲ ਦਾ। ਆ ਮਾਈਆਂ ਬੈਠੀਆਂ ਨਾ ਪੁਰਾਣੀਆਂ ਬਜ਼ੁਰਗ, ਇਹਨਾਂ ਦੀ ਛਿੱਕੂ ਚੋਂ, ਇਹਨਾਂ ਦੀ ਚੰਗੇਰ ਚੋਂ ਕਦੀ ਰੋਟੀਆਂ ਨਹੀਂ ਮੁੱਕਦੀਆਂ ਹੁੰਦੀਆਂ। ਜਦੋਂ ਮਰਜ਼ੀ ਚੱਲ ਜਾਓ, ਆਇਆ ਚੰਗੇਰ ਚੋਂ ਕਿਸੇ ਟਾਈਮ ਵੀ ਫੜ ਕੇ ਖਾ ਲਓ। ਹੁਣ ਤੇ ਪਹਿਲਾਂ kitchen ਚੋਂ ਆਵਾਜ਼ ਆਉਂਦੀ, ਚਾਰ ਜੀ ਚਾਰ, ਚਾਰ ਹੀ ਖਾਈ, ਪੰਜਵਾਂ ਹੋ ਗਿਆ ਨਾ ਤੇ ਫੇਰ ਵੇਖੀ ਕਿਤੇ। ਹੁਣ ਤੇ roti ਵੀ ਗਿਣਤੀ ਮਿਣਤੀ ਦੀ ਰਹਿ ਗਈ ਘਰਾਂ ਦੇ ਵਿੱਚ, ਪ੍ਰਸ਼ਾਦਾ ਪਤਾ ਨਹੀਂ ਹੁਣ ਮਹਿੰਗਾਈ ਜ਼ਿਆਦੀ ਹੋ ਗਈ ਆ ਵੀ ਹੱਥ ਸੋਹਲ ਹੋ ਗਏ ਆ, ਤੇ ਮੈਨੂੰ ਸਮਝ ਨਹੀਂ ਲੱਗਣ ਡਈ ਵੀ ਅੱਗੇ ਤੇ ਮਾਈ ਨੇ ਪਹਿਲਾਂ ਬਾਲਣ ਇਕੱਠਾ ਕਰਕੇ ਲਿਆਉਣਾ, ਉਹ ਜੰਗਲ ਦੇ ਵਿੱਚੋਂ ਕਿਤੇ ਦਰਿਆ ਦੇ ਕੰਢੇ ਜਾ ਕੇ ਅੱਗ ਬਾਲਣੀ। ਹੁਣ ਤੇ ਲਾਈਟਰ ਵੀ ਬੜਾ ਔਖਾ, ਐਂ ਹੀ ਕਰੋ ਤੇ ਅੱਗ ਬਾਹਰ, 1 ਮਿੰਟ ਲੱਗਦਾ ਨਾ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਤੁਸੀਂ ਬਹੁਤ ਘਰਾਂ ਦਾ ਸੇਵਾ ਕਰਦੇ ਹੋ, ਕਿਉਂਕਿ ਸਤਿਕਾਰਯੋਗ ਭੈਣਾਂ ਬੈਠੀਆਂ ਹੋ, ਮਾਤਾਵਾਂ ਬੈਠੀਆਂ ਹੋ, ਬੀਬੀਆਂ ਬੈਠੀਆਂ ਹੋ, ਤੁਸੀਂ ਘਰਾਂ ਦਾ ਸ਼ਿੰਗਾਰ ਜੀ, ਘਰ ਦੀ ਰੌਣਕ ਤੁਹਾਡੇ ਨਾਲ ਆ, ਤੁਹਾਡੇ ਨਾਲ ਹੀ ਆ। ਪਰ ਮੈਂ ਕਈ ਵਾਰੀ ਵੇਖਦਾ ਜਿਹੜਾ ਅੱਜ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਨਾ, ਇਹਨੇ ਇੱਕ ਪੁੱਠੀ ਜਿਹੀ ਹਵਾ ਵਗਾ ਛੱਡੀ ਸਾਡੇ ਸਮਾਜ ਅੰਦਰ। ਤੁਸੀਂ ਬਹੁਤ ਕੁਝ ਕਰਦੀਆਂ ਜੇ ਆਪਣੇ ਪਰਿਵਾਰਾਂ ਲਈ, ਪਹਿਲਾਂ ਆਪਣੇ ਮਾਂ-ਬਾਪ ਲਈ ਹੋਈਆਂ ਮਰੀਆਂ, ਮੁੜ ਕੇ ਆਪਣੇ ਬੱਚੇ, ਤੇ ਸਾਰੀ ਜ਼ਿੰਦਗੀ ਦੂਜੇ ਦੋਵਾਂ ਪਰਿਵਾਰਾਂ ਲਈ ਲਾ ਦਿੱਤੀ, ਆਪਣੇ ਲਈ ਕੁਝ ਨਹੀਂ ਕੀਤਾ।